ਸਵਾਗਤ ਆ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਮੇਰੇ ਪਿੰਡ ਰਸੂਲੜੇ ਤੋਂ। ਅੱਜ ਆਪਾਂ ਤੁਹਾਡੇ ਨਾਲ ਮੇਰੇ ਪਿੰਡ ਦੀ ਇੱਕ ਬਹੁਤ ਸਾਫ਼ ਸੁਥਰੀ, ਚੰਗੀ, ਮਸ਼ਹੂਰ ਦਲਜੀਤ ਮਿਲਕ ਡੈਰੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਨੀ ਆ। ਬਾਈ ਹੋਣੀ ਇਸ ਡੈਰੀ ਦੇ ਉੱਤੇ ਕਾਫੀ ਸਮੇਂ ਤੋਂ ਸ਼ੁੱਧ, ਸਾਫ਼ ਸੁਥਰਾ ਤੇ ਵਧੀਆ ਡੈਰੀ ਪ੍ਰੋਡਕਟਸ ਨੇ ਜਿਹੜੇ ਉਹ ਲੋਕਾਂ ਤੱਕ ਪਹੁੰਚਾ ਰਹੇ ਆ, ਵੇਚ ਰਹੇ ਆ। ਤੇ ਸਪੈਸ਼ਲੀ ਵੀਰ ਉਹਨਾਂ ਦਾ ਖੋਆ ਜਿਹੜਾ ਆਪਣੇ ਇਲਾਕੇ ਦੇ ਵਿੱਚ ਵੀ, ਬਾਕੀ ਦੂਰ ਦੂਰ ਤੱਕ ਇੱਥੋਂ ਵੀਰ ਉਹਨਾਂ ਕੋਲੋਂ ਆ ਕੇ ਕਸਟਮਰ ਕੋਲੇ ਬੈਠ ਕੇ ਬਣਵਾ ਕੇ ਲੈ ਕੇ ਜਾਂਦੇ ਆ। ਕਾਫੀ ਵਹਿਮ ਹੁੰਦਾ ਮਨ ਦੇ ਵਿੱਚ ਜਦੋਂ ਆਪਾਂ ਡੈਰੀ ਪ੍ਰੋਡਕਟਸ ਦੀ ਗੱਲ ਕਰਦੇ ਆ, ਸਪੈਸ਼ਲੀ ਖੋਏ ਦੀ। ਜਿਵੇਂ ਹੁਣ ਸਰਦੀ ਸ਼ੁਰੂ ਹੋਈ ਆ, ਕਿ ਚੰਗੀ ਖੁਰਾਕ ਤਾਂ ਤਾਂ ਹੀ ਤਿਆਰ ਹੋਊ ਨਾ ਜੇ ਆਪਾਂ ਨੂੰ ਸਮਾਨ ਪਿਓਰ ਮਿਲੂ, ਸ਼ੁੱਧ ਮਿਲੂ। ਇੱਥੇ ਵੀਰ ਉਹਨਾਂ ਨੇ ਉਹ ਸਾਰੇ ਵਹਿਮਾਂ ਦਾ ਇਲਾਜ ਕਰਿਆ। ਦਲਜੀਤ ਮਿਲਕ ਡੈਰੀ ਰਸੂਲੜੇ ਦੇ ਵਿੱਚ ਆਪਾਂ ਇਸ ਸਮੇਂ। ਅੱਜ ਵੀਰ ਦਲਜੀਤ ਨੂੰ ਵੀ ਮਿਲਾਂਗੇ। ਕਾਫੀ ਬਿਜੀ ਰਹਿੰਦੇ ਨੇ ਵੀਰ ਹੋਣੀ, ਕਿਉਂਕਿ ਇਹਨਾਂ ਕੋਲੇ ਆਰਡਰ ਨੇ ਜਿਹੜੇ ਪ੍ਰੀ ਆਰਡਰ ਦੇ ਰੂਪ 'ਚ ਚੱਲਦੇ ਰਹਿੰਦੇ ਨੇ। ਅੱਜ ਵੀਰ ਦਾ ਸਮਾਂ ਕਢਾਇਆ। ਨਾਲ ਵੀਰ ਖੇਤੀਬਾੜੀ ਵੀ ਕਰਦੇ ਨੇ, ਇੱਕ ਸਫਲ ਕਿਸਾਨ ਵੀ ਨੇ। ਬਾਕੀ ਉਹਨਾਂ ਨੇ ਡੈਰੀ ਦੇ ਧੰਦੇ ਨੂੰ ਪ੍ਰੋਫੈਸ਼ਨਲੀ 2019-20 ਦੇ ਵਿੱਚ ਅਡਾਪਟ ਕੀਤਾ ਸੀ। ਉਹ ਵੀ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ ਆਪਾਂ ਇਸ ਵੀਡੀਓ ਦੇ ਵਿੱਚ, ਸਾਰੀ ਸਾਂਝ ਪਾਉਂਦੇ ਆ ਦਲਜੀਤ ਮਿਲਕ ਡੈਰੀ ਪਿੰਡ ਰਸੂਲੜਾ ਦੀ। ਸਭ ਤੋਂ ਪਹਿਲਾਂ ਆਪਾਂ ਡੈਰੀ ਦੀ ਨਾ ਲੋਕੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਈਏ। ਰਸੂਲੜੇ ਆਪਣੇ ਜਿਹੜੇ ਪਿੰਡ ਦੀ ਫਿਰਨੀ ਆ, ਉਹਦੇ ਉੱਤੇ ਵੀਰ ਦੀ ਜਿਹੜੀ ਦੁਕਾਨ ਆ ਉਹ ਲੋਕੇਟਡ ਆ। ਸਾਹਮਣੇ ਵੀਰ ਦਾ ਬੋਰਡ ਲੱਗਿਆ ਵੀਰ ਦੀ ਫੋਟੋ ਨਾਲ, ਸੋਹਣੀ ਫੋਟੋ ਵੀਰ ਦੀ ਨਾਲ ਲਾਈ ਆ। ਤੇ ਬਾਕੀ ਉਸ ਤੋਂ ਬਾਅਦ ਜਿਵੇਂ ਹੀ ਆਪਾਂ ਡੈਰੀ ਦੇ ਅੰਦਰ ਆਉਂਦੇ ਆ, ਕਾਫੀ ਸਾਫ ਸੁਥਰਾ ਚੰਗਾ ਮਾਹੌਲ ਵੀਰ ਦਾ ਡੈਰੀ ਦੇ ਵਿੱਚ ਆ। ਜਿਵੇਂ ਅਕਸਰ ਇਹ ਆਪਾਂ ਨੂੰ ਵਹਿਮ ਹੁੰਦਾ ਕਿ ਡੈਰੀ ਦੇ ਵਿੱਚ ਬਹੁਤ ਗੰਦਾ ਸਮਾਨ ਆ ਜਿਹੜਾ ਉਹ ਵਿਕਦਾ ਜਾਂ ਰੱਖਿਆ ਜਾਂਦਾ, ਕਿਉਂਕਿ ਦੁੱਧ ਜਦੋਂ ਖਿੰਡ ਜਾਂਦਾ ਤਾਂ ਕਾਫੀ ਉੱਥੇ ਗੰਦਗੀ ਆ ਜਿਹੜੀ ਉਹ ਪਾਈ ਜਾਂਦੀ ਆ। ਪਰ ਵੀਰ ਉਹਨਾਂ ਦੀ ਡੈਰੀ ਦੇ ਵਿੱਚ ਬਿਲਕੁਲ ਸਾਫ ਸੁਥਰਾ ਚੰਗਾ ਮਾਹੌਲ ਆ। ਤੇ ਜਦੋਂ ਆਪਾਂ ਬਾਹਰ ਆ ਗਏ, ਵੀਰ ਹੋਣੀ ਜਿੱਥੇ ਖੋਆ ਤਿਆਰ ਕਰਦੇ ਆ, ਤੇ ਇਹ ਵੀਰ ਉਹਨਾਂ ਦਾ ਜਿਹੜਾ ਦੁੱਧ ਇਕੱਠਾ ਕਰਨ ਵਾਲੇ ਰੱਖੇ ਹੋਏ ਆ ਸਾਰੇ ਬਰਤਨ, ਤੇ ਸਾਹਮਣੇ ਹੀ ਵੀਰ ਹੋਣੀ ਖੋਆ ਤਿਆਰ ਕਰ ਰਹੇ ਆ। ਵੀਰ ਦਲਜੀਤ ਵੀ ਉੱਧਰ ਆ, ਆਪਾਂ ਉਹਨਾਂ ਨੂੰ ਮਿਲਾਂਗੇ ਵੀ ਤੇ ਤੁਹਾਡੇ ਨਾਲ ਜਿਹੜਾ ਉਹ ਖੋਆ ਤਿਆਰ ਕਰ ਰਹੇ ਆ ਜਾਂ ਬਾਕੀ ਹੋਰ ਪ੍ਰੋਡਕਟ ਬਣਾਉਂਦੇ ਆ, ਉਹਦੀ ਸਾਂਝ ਪਾਉਂਦੇ ਆ। ਉਹ ਤੋਂ ਪਹਿਲਾਂ ਇੱਕ ਵਾਰੀ ਆਪਾਂ ਸਾਰੀ ਮਸ਼ੀਨ ਦੇਖ ਲਈਏ ਜਿਹੜੀ ਖੋਆ ਤਿਆਰ ਕਰਦੀ ਆ। ਤੇ ਅੱਜ ਵੀਰ ਨਾਲ ਗੱਲ ਵੀ ਹੋਈ ਸੀ ਮੇਰੀ ਪਹਿਲਾਂ, ਲਗਭਗ 1.25 ਕੁਇੰਟਲ ਦੁੱਧ ਦਾ ਖੋਆ ਜਿਹੜਾ ਉਹ ਇੱਥੇ ਹੁਣ ਤਿਆਰ ਹੋ ਰਿਹਾ। ਮਸ਼ੀਨ ਤੁਹਾਡੇ ਸਾਹਮਣੇ ਆ, ਸਾਫ ਸੁਥਰਾ ਮਾਹੌਲ ਆ। ਦੁੱਧ ਵੀ ਦਿਖਾ ਦਈਏ, ਕਿਉਂ ਜਿਵੇਂ ਕਾਫੀ ਵੱਡੀਆਂ ਕੰਪਨੀਆਂ ਦੇ ਜਾਂ ਵੱਡੇ ਬ੍ਰਾਂਡਾਂ ਦੇ ਆਪਾਂ ਮਠਿਆਈ ਦੀ ਗੱਲ ਕਰਦੇ ਆ ਜਾਂ ਡੈਰੀ ਪ੍ਰੋਡਕਟਾਂ ਦੀ ਗੱਲ ਕਰਦੇ ਆ, ਤਾਂ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਵਹਿਮ ਆ ਜਾਂਦਾ ਵੀ ਉਹ ਖੋਆ ਕਿੱਥੋਂ ਤਿਆਰ ਹੋਇਆ ਹੋਊ, ਕਿਵੇਂ ਤਿਆਰ ਹੋਇਆ ਹੋਊ। ਇੱਥੇ ਵੀਰ ਹੋਣੀ ਸਾਰਾ ਕੁਝ ਮੂਹਰੇ ਬਣਾਉਂਦੇ ਆ ਕਸਟਮਰ ਦੇ। ਤੁਸੀਂ ਵੀ ਜੇ ਕੋਈ ਆਪਣੇ ਖਾਣ ਪੀਣ ਲਈ ਕੋਈ ਡੈਰੀ ਦਾ ਸਮਾਨ ਜਾਂ ਸਪੈਸ਼ਲੀ ਖੋਆ ਤਿਆਰ ਕਰਾਉਣਾ ਤਾਂ ਵੀਰ ਉਹਨਾਂ ਦੇ ਕੋਲੇ ਬੈਠ ਕੇ ਕਰਾ ਸਕਦੇ ਹੋ। ਮਾਈਆਂ ਨੂੰ, ਆਪਣੀਆਂ ਮਾਤਾਵਾਂ ਨੂੰ, ਭੈਣਾਂ ਨੂੰ ਹੁਣ ਚੁੱਲ੍ਹੇ ਮੂਹਰੇ ਜਾਂ ਗੈਸ ਅੱਗੇ ਖੜ ਕੇ ਮੱਥਾ ਮਾਰਨ ਦੀ ਲੋੜ ਨਹੀਂ। ਬਾਈ ਦਲਜੀਤ ਉਹਨਾਂ ਨੇ ਇੱਥੇ ਸਾਰੇ ਹੀ ਜਿਹੜਾ ਸਮਾਨ ਆ ਉਹ ਸ਼ੁੱਧ ਤਿਆਰ ਕਰਦੇ ਆ। ਟੈਕਨੋਲੋਜੀ ਦਾ ਸਹੀ ਫਾਇਦਾ ਜੇ ਆਪਾਂ ਕਹਿ ਲਈਏ, ਆਪਣੇ ਘਰ ਦੇ ਵਿੱਚ ਬਾਈ ਉਹਨਾਂ ਨੇ ਇੱਥੇ ਪਲਾਂਟ ਲਾਇਆ। ਬਾਕੀ ਹੁਣ ਅੱਗੇ ਬਾਈ ਦਲਜੀਤ ਨੂੰ ਮਿਲਦੇ ਆ, ਉਹਨਾਂ ਨਾਲ ਕਰਦੇ ਆ ਗੱਲਾਂ ਬਾਤਾਂ।
ਬਾਈ ਦਲਜੀਤ ਆਪਣੇ ਨਾਲ ਆ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਸਮਾਂ ਦਿੱਤਾ। ਵੀਰ ਬਿਜੀ ਬਹੁਤ ਰਹਿੰਦਾ, ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਵੀਰ ਖੇਤੀਬਾੜੀ ਵੀ ਕਰਦੇ ਨੇ, ਨਾਲ ਵੀਰ ਉਹਨਾਂ ਨੇ ਪ੍ਰੋਫੈਸ਼ਨਲੀ ਡੇਅਰੀ ਦੇ ਕਿੱਤੇ ਨੂੰ ਵੀ ਅਡਾਪਟ ਕੀਤਾ। ਪਹਿਲਾਂ ਤਾਂ ਵੀਰੇ ਤੁਸੀਂ ਵਧਾਈ ਦੇ ਪਾਤਰ ਹੋ। ਜਿਵੇਂ ਇੱਕ ਮਨ ਦੇ ਵਿੱਚ ਹੁੰਦਾ ਨਾ ਵੀ ਖੇਤੀਬਾੜੀ ਦੇ ਨਾਲ ਆਪਾਂ ਹੋਰ ਕਿਹੜਾ ਧੰਦਾ ਕਰ ਲਈਏ ਜਾਂ ਕੀ ਕਰੀਏ, ਇਹ ਵਧੀਆ ਤੁਸੀਂ ਇੱਕ ਐਗਜ਼ਾਮਪਲ ਵੀ ਸੈੱਟ ਕਰੀ ਆ, ਸਪੈਸ਼ਲੀ ਆਪਣੇ ਘਰ ਦੇ ਵਿੱਚ। ਜਿਵੇਂ ਆਪਾਂ ਦੇਖ ਰਹੇ ਆ ਮਸ਼ੀਨ ਬਾਈ ਉਹਨਾਂ ਨੇ ਲਾਈ ਆ। ਵੀਰੇ ਤੁਸੀਂ ਦੱਸੋ ਕਿਵੇਂ ਇਹ ਆਪਣਾ ਤਿਆਰ ਹੁੰਦਾ ਸਮਾਨ ਤੇ ਕਿਵੇਂ ਵਿਕਦਾ?
ਵੀਰੇ ਆਪਾਂ ਮਤਲਬ ਸਾਫ ਸੁਥਰਾ ਕੰਮ ਆ ਆਪਣਾ।
ਠੀਕ ਹੈ ਜੀ।
ਬਾਬਾ ਮਤਲਬ ਦੁੱਧ ਮੈਂ ਆਪਣਾ ਡੇਅਰੀ ਤੇ ਰੱਖਣਾ, ਜਾਂ ਬੰਦਾ ਆਪਣਾ ਲੈ ਕੇ ਆ ਸਕਦਾ ਘਰੋਂ, ਜਿਹਨੇ ਘਲਾਉਣਾ ਹੈ, ਜਿਹਨੇ ਘਲਾਉਣਾ ਵੀ ਘਰੋਂ ਲਿਆ ਸਕਦਾ ਆਪਣਾ।
ਠੀਕ ਹੈ ਜੀ। ਅੱਛਾ ਜੀ,
ਜੇ ਨਹੀਂ ਮੇਰੇ ਕੋਲ ਦੁੱਧ ਮਤਲਬ ਡੇਅਰੀ 'ਚ ਆਪਣਾ ਹੁੰਦਾ ਹੀ ਹੈ, ਮੈਂ ਆਪਣਾ ਦੁੱਧ ਲੈ ਕੇ ਕੱਢਣਾ ਹੁੰਦਾ ਸੀ ਖੋਆ।
ਠੀਕ ਹੈ।
ਮਤਲਬ ਸਾਫ ਸੁਥਰਾ ਫਰੈਸ਼ ਕੰਮ ਕਰਨਾ ਇੱਕ ਨੰਬਰ।
ਮਤਲਬ ਠੀਕ ਹੈ ਜੀ,
ਮਤਲਬ ਕਿੱਥੇ ਮਰਜ਼ੀ ਕੋਈ ਟੈਸਟ ਕਰਾ ਸਕਦਾ ਹੈ, ਕੋਲ ਬਹਿ ਕੇ ਕਰਾ ਸਕਦਾ ਹੈ।
ਠੀਕ ਹੈ। ਸਪੈਸ਼ਲੀ ਆਪਾਂ ਇਹੀ ਗੱਲਬਾਤ ਕਰ ਰਹੇ ਸੀ ਨਾ ਵੀ ਬੇਸ਼ੱਕ ਕਸਟਮਰ ਕੋਲੇ ਬੈਠ ਕੇ ਕਢਾ ਲੈਣ, ਰੇਟ ਵੀ ਵੀਰ ਉਹਨਾਂ ਦਾ ਬਹੁਤ ਵਾਜਬ ਆ। ਬਾਕੀ ਸਕਰੀਨ ਦੇ ਉੱਤੇ ਨੰਬਰ ਵੀਰ ਉਹਨਾਂ ਦਾ ਤੁਹਾਨੂੰ ਸ਼ੋਅ ਹੁੰਦਾ, ਤੁਸੀਂ ਕੋਈ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ ਵੀਰ ਨਾਲ ਸੰਪਰਕ ਕਰ ਸਕਦੇ ਹੋ। ਵੀਰੇ ਇਹਦੇ ਵਿੱਚ ਕੋਈ ਪ੍ਰੀਜ਼ਰਵੇਟਿਵ ਜਾਂ ਕੋਈ ਕੈਮੀਕਲ ਜਾਂ ਕੋਈ ਪਾਊਡਰ?
ਕੁਛ ਵੀ ਨਹੀਂ ਪਾਉਣਾ ਬਾਈ ਜੀ ਅਸੀਂ, ਮਤਲਬ ਮਿੱਠਾ ਵੀ ਨਹੀਂ ਪਾਉਂਦੇ ਇਹ 'ਚ, ਕੱਲਾ ਪਿਓਰ ਖੋਆ ਹੀ ਕੱਢਣਾ ਹੈ।
ਅੱਛਾ ਜੀ, ਮਤਲਬ
ਪਿਓਰ ਖੋਆ ਕੱਢ ਕੇ ਉਹਨਾਂ ਨੂੰ ਇੱਕ ਨਾ ਦੇ ਦੇਣਾ ਵੀ ਕੋਲ ਬਹਿ ਕੇ ਆਪਣਾ ਕਢਾ ਕੇ ਲੈ ਕੇ ਜਾਓ ਆਪਣਾ।
ਵੀ ਬੰਦਾ ਤੁਹਾਤੋਂ ਬੰਦਾ ਕੋਲੇ ਬੈਠ ਕੇ ਕਢਾ ਲਵੇ, ਲੈ ਜਾਵੇ, ਜੋ ਮਰਜ਼ੀ ਇਹਦਾ ਤਿਆਰ ਕਰ ਲਵੇ।
ਹਾਂਜੀ ਹਾਂਜੀ ਹਾਂਜੀ, ਜੋ ਮਰਜ਼ੀ ਤਿਆਰ ਕਰੇ ਅਗਲਾ, ਮਿੱਠਾ ਪਾਵੇ, ਜੋ ਮਰਜ਼ੀ ਘੱਟ ਪਾਵੇ ਵੱਧ ਪਾਵੇ, ਸਾਨੂੰ ਮਤਲਬ ਨਹੀਂ ਉਹਨਾਂ ਕੋਈ। ਇਹ ਤਾਂ ਕੱਲਾ ਫਰੈਸ਼ ਖੋਆ ਕੱਢ ਕੇ ਦੇਣਾ।
ਠੀਕ ਆ। ਤੇ ਵੀਰੇ ਜਿਹੜਾ ਖੋਆ ਆਪਾਂ ਕੱਢਦੇ ਆ, ਫਿਰ ਉਹਨੂੰ ਆਪਾਂ ਸਟੋਰ ਕਰਕੇ ਰੱਖਦੇ ਆ?
ਨਹੀਂ, ਸਟੋਰ ਨਹੀਂ ਜੀ, ਅਸੀਂ ਨਾਲ ਦੀ ਨਾਲ ਮਤਲਬ ਆਰਡਰ ਤੇ ਕੱਢਣਾ ਹੈ।
ਠੀਕ ਹੈ,
ਬੰਦੇ ਆਰਡਰ ਮੈਂ ਬੰਦੇ ਨੂੰ ਫੋਨ ਕਰ ਦੇਣਾ ਵੀ ਇੰਨਾ ਕੱਢ ਕੇ ਰੱਖ ਦਿਓ, ਉਹਨਾਂ ਕੱਢ ਦੇਣਾ ਅਸੀਂ,
ਠੀਕ ਹੈ ਜੀ। ਜਿਵੇਂ ਹੀ ਆਰਡਰ ਆਉਂਦਾ ਤੁਸੀਂ ਤਿਆਰ ਕਰ ਦਿੰਦੇ ਹੋ ਤੇ ਫਰੈਸ਼ ਬੰਦੇ ਨੂੰ ਦੇ ਦਿੰਦੇ ਹੋ।
ਬਸ ਤਿਆਰ ਕਰ ਦੇਣਾ। ਮਤਲਬ ਐ ਨਹੀਂ ਹੈਗਾ ਵੀ ਦਿਨੇ ਮਿਲ ਜੂਗਾ ਜਾਂ ਸਵੇਰ ਜਾਂ ਸ਼ਾਮ ਨੂੰ, ਇੱਕ ਦਿਨ ਪਹਿਲਾਂ ਆਰਡਰ ਦੇਣਾ ਪੈਣਾ
ਹਾਂ, ਜਿਵੇਂ ਵੀਰ ਉਹਨਾਂ ਦਾ ਸ਼ਡਿਊਲ ਆ ਡੈਰੀ ਦੇ ਵਿੱਚ, ਬਾਈ ਉਹਨੇ ਦੁੱਧ ਵੀ ਇਕੱਠਾ ਕਰਨਾ ਤੇ ਸਾਰਾ ਪ੍ਰਬੰਧ ਕਰਕੇ ਖੋਆ ਬਣਾਉਣਾ ਵੀ ਆ।
ਤਾਂ ਨਿਕਲਣਾ ਜੀ ਇਹ।
ਜਿਵੇਂ ਮਸ਼ੀਨ ਚੱਲਦੀ ਆ ਆਪਾਂ ਦੇਖ ਹੀ ਰਹੇ ਆ, ਇਹਨੂੰ ਵੀ ਮੇਨਟੇਨ ਕਰਨਾ, ਦੇਖਣਾ ਵੀ ਆ। ਬਾਕੀ ਬਾਈ ਆਪਾਂ ਮਸ਼ੀਨ ਦੇਖ ਲਈਏ, ਇਹ ਕਿਵੇਂ ਕਿੱਥੋਂ ਖਰੀਦੀ ਮਸ਼ੀਨ ਇਹ ਫਿਰ ਜਿਹੜੀ ਬਣਾਉਣੇ ਵਾਲੀ ਖੋਆ?
ਦੇਖੋ ਜੀ, ਇਹ ਘੁਆਟ ਦੇ ਲਿਆਂਦੇ ਵੀਰ ਜੀ।
ਅੱਛਾ, ਵੈਸੇ ਬਾਜ਼ਾਰ 'ਚ ਆਸਾਨੀ ਨਾਲ ਮਿਲ ਜਾਂਦੀ ਆ ਮਸ਼ੀਨ ਇਹ।
ਹਾਂਜੀ ਹਾਂਜੀ ਹਾਂਜੀ,
ਤੇ ਇਹਨੂੰ ਚਲਾਉਣ ਲਈ ਕੋਈ ਸਪੈਸ਼ਲ, ਮਤਲਬ ਕੈਮੀਕਲ ਤਾਂ ਆਪਾਂ ਪਹਿਲਾਂ ਦੇਖ ਲਿਆ ਵੀ ਕੋਈ ਪਾਊਡਰ ਕੈਮੀਕਲ।
ਨਾ ਇਹਦਾ ਮਤਲਬ ਆਇਆ ਤਜਰਬਾ ਹੀ ਆ ਸਕਦਾ, ਹੋਰ ਕੁਝ ਨਹੀਂ।
ਠੀਕ ਆ, ਬਸ ਅੱਗੇ ਜਿਵੇਂ ਕੜਾਹੀਆਂ 'ਚ ਕੱਢਦੇ ਸੀ।
ਬਹੁਤ ਤਜਰਬਾ, ਬਸ ਗੈਸ ਤੇ ਚੱਲਦੀ ਆ,
ਠੀਕ ਆ, ਮਤਲਬ ਤੁਸੀਂ ਜਿਹੜੀਆਂ ਆਪਣੀਆਂ ਮਾਤਾਵਾਂ ਭੈਣਾਂ ਨੇ ਉਹਨਾਂ ਦਾ ਕੰਮ ਸੌਖਾ ਕਰਤਾ, ਮੋਟੇ ਜਿਹੇ ਸ਼ਬਦਾਂ 'ਚ ਇਹ ਕਹਿ ਲਈਏ ਵੀ ਹੁਣ ਤੁਹਾਨੂੰ ਮੱਥਾ ਮਾਰਨ ਦੀ ਲੋੜ ਨਹੀਂ ਗੈਸ ਚੁੱਲ੍ਹੇ ਅੱਗੇ, ਹਨਾ।
ਬਸ ਕਾਲਾ ਕਰਤਾ ਜੀ। ਜਮਾਂ ਹੀ
ਬਾਈ ਦੇ ਫੋਨ ਤੇ ਸੰਪਰਕ ਕਰੋ, ਬਾਈ ਨੂੰ ਆਰਡਰ ਲਿਖਾਓ, ਕੋਲੇ ਬੈਠ ਕੇ ਕਢਾ ਕੇ ਲੈ ਜਾਓ, ਨਾਲੇ ਮਾਹੌਲ ਵਧੀਆ।
ਬਸ ਇੱਕ ਸਾਰਾ ਵੱਡੀ ਗੱਲ ਤਾਂ ਇਹ ਹੈ ਜੀ, ਕੋਲ ਆਓ, ਕੋਲ ਬਹਿ ਕੇ ਘੜਾ ਕੇ ਪਤਾ ਲੱਗੂ ਅਸਲ ਤੇ ਨਕਲ ਦਾ।
ਠੀਕ ਹੈ, ਕਾਫੀ ਵਹਿਮ ਹੁੰਦਾ ਹਨਾ, ਜਿਵੇਂ ਆਪਾਂ ਮਠਿਆਈਆਂ ਦੁਕਾਨਾਂ ਤੋਂ ਖਰੀਦਦੇ ਆ।
ਹਾਂ, ਪਤਾ ਹੀ ਕਿਆ ਲੱਗਣਾ ਜੀ, ਹੁਣ ਆਪਾਂ ਨੂੰ ਤਾਂ ਹੀ ਪਤਾ ਲੱਗੂ ਵੀ ਨਿਕਲਦਾ ਕਿਵੇਂ, ਕਿਵੇਂ ਬਣਦਾ ਇਹ।
ਬਿਲਕੁਲ ਬਿਲਕੁਲ। ਕੀ ਔਸਤ ਕੱਢਦੇ ਆ ਆਪਾਂ, ਕਿੰਨੇ ਕਿਲੋ ਦੁੱਧ ਚੋਂ ਕਿੰਨਾ ਕੁ ਖੋਆ ਨਿਕਲ ਜਾਂਦਾ
4.5 ਕਿਲੋ ਜੀ ਵੀਰੇ, ਕਿਲੋ 4.5 5 ਕਿਲੋ ਨਿਕਲਿਆ ਹੁੰਦਾ।
ਜਿਹੜਾ ਆਪਣਾ ਦੁੱਧ ਆ ਤੁਹਾਡਾ?
ਹਾਂਜੀ, ਅਸੀਂ ਕਾਢ ਕੇ ਪੂਰਾ ਕਾਢ ਕੇ
ਮਤਲਬ ਉਹਦੇ ਵਿੱਚੋਂ 4.5 5 ਕਿਲੋ ਦੁੱਧ ਚੋਂ 1 ਕਿਲੋ ਖੋਏ ਦੀ ਔਸਤ ਨਿਕਲਦੀ।
ਕਿਲੋ ਉਸ
ਤੇ ਇਹਦੇ ਵਿੱਚ ਕਿੰਨਾ ਦੁੱਧ ਪੈ ਜਾਂਦਾ ਮਸ਼ੀਨ 'ਚ?
ਇਹ ਕੁਆਂਟਲ ਘੱਟ ਤੋਂ ਘੱਟ ਕੁਆਂਟਲ 50 ਕਿਲੋ ਘੱਟ ਤੋਂ ਘੱਟ ਪੈ ਕੇ ਚੱਲਣਾ ਇਹਨੇ।
ਅੱਛਾ, ਘੱਟੋ ਘੱਟ 50 ਕਿਲੋ, ਵੱਧੋ ਵੱਧ।
50 ਕਿਲੋ ਵੀ ਕੁਆਂਟਲ ਪਾ ਲਓ, ਜਿੰਨਾ ਮਰਜ਼ੀ ਪਾ ਲਓ ਜੀ।
ਠੀਕ ਆ, ਉਸ ਹਿਸਾਬ ਨਾਲ ਫਿਰ ਇਹਦੇ ਵਿੱਚ ਖੋਆ ਜਿਹੜਾ ਉਹ ਤਿਆਰ ਹੋ ਜਾਂਦਾ, ਫਿਰ ਉਹ ਇਹਦੇ ਵਿੱਚੋਂ ਸ਼ਿਫਟ ਕਰ ਲਿਆ ਜਾਂਦਾ ਦੂਜੇ ਪਾਸੇ।
ਹਾਂ, ਤਿਆਰ ਹੋ। ਹਾਂਜੀ ਹਾਂਜੀ,
ਜਿਵੇਂ ਵੀਡੀਓ ਦੇ ਪਿਛਲੇ ਭਾਗ 'ਚ ਆਪਾਂ ਨੇ ਵੀਰ ਹੋਣੀ ਜਿਹੜਾ ਖੋਆ ਤਿਆਰ ਕਰ ਰਹੇ ਆ, ਸਮੇਤ ਮਸ਼ੀਨ ਸਾਰਾ ਸੈਟਅਪ ਆਪਾਂ ਨੇ ਦੇਖਿਆ। ਸ਼ਾਇਦ ਰਸੋਈ ਦੇ ਉਹ ਪਾਸੇ ਤੱਕ ਕੋਈ ਦੁਕਾਨਦਾਰ ਜਾਣ ਨਹੀਂ ਦਿੰਦਾ ਵੀਰੇ, ਜਿੱਥੇ ਤੱਕ ਆਪਾਂ ਜਾ ਕੇ ਦੇਖ ਕੇ ਆਏ ਆ। ਤੇ ਬਾਕੀ ਵੀਰ ਹੋਣੀ ਇਹ ਦਾਅਵਾ ਵੀ ਕਰਦੇ ਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੀਜ਼ਰਵੇਟਿਵ, ਕੋਈ ਕੈਮੀਕਲ, ਕੋਈ ਪਾਊਡਰ ਜਾਂ ਕੋਈ ਵੀ ਐਸਾ ਪਦਾਰਥ ਖੋਏ ਦੇ ਵਿੱਚ ਨਹੀਂ ਰਲਾਇਆ ਜਾਂਦਾ ਜਿਹੜਾ ਖੋਏ ਦੀ ਸ਼ੈਲਫ ਲਾਈਫ ਨੂੰ ਵਧਾ ਸਕੇ ਜਾਂ ਉਹਨੂੰ ਪ੍ਰੀਜ਼ਰਵ ਕਰ ਸਕੇ। ਕੁਦਰਤੀ ਉਹ ਕੱਢਦੇ ਨੇ, ਜਿਵੇਂ ਨਿਕਲਦਾ ਤੇ ਉਸੇ ਤਰ੍ਹਾਂ ਹੀ ਗਾਹਕ ਨੂੰ ਅੱਗੇ ਦਿੱਤਾ ਜਾਂਦਾ। ਵੀਰੇ, ਹੋਰ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਆ ਆਪਣੇ ਕੋਲ ਡੇਅਰੀ ਦੇ?
ਦੁੱਧ ਹੋ ਗਿਆ ਜਾਂ ਘਿਓ ਹੋ ਗਿਆ ਘਰ ਦਾ।
ਜੀ। ਠੀਕ ਹੈ ਜੀ।
ਜਾਂ ਵਾ ਖੋਆ, ਤਿੰਨੇ ਨੇ।
ਦੁੱਧ, ਘਿਓ ਤੇ ਖੋਆ ਵੀਰ ਉਹਨਾਂ ਕੋਲ ਇੱਥੇ ਮਿਲਦਾ। ਤੇ ਦੁੱਧ ਇਹ ਸਾਰਾ ਆਪਾਂ ਫਿਰ ਆਪਣੇ ਜਿਹੜੇ
ਆਪਣੇ ਸੈਂਟਰ ਪਿੰਡ, ਆਪਣੇ ਘਰਾਂ 'ਚ, ਚਾਚੇ
ਠੀਕ ਆ, ਮਤਲਬ ਜਿੱਥੇ ਜਿੱਥੇ ਆਪਾਂ ਪਸ਼ੂ ਰੱਖੇ ਹੋਏ ਆ।
ਹਾਂਜੀ, ਹਾਂਜੀ।
ਇਹ ਤਾਂ ਨਹੀਂ ਹੈ ਵੀ ਲੋਹੇ ਦੇ ਡਰੰਮਾਂ ਵਾਲਾ ਦੁੱਧ ਹੋਊਗਾ ਕਿਤੇ?
ਮੈਂ 1 ਲੱਖ ਰੁਪਏ ਉਹ ਇਨਾਮ ਹੈ।
ਠੀਕ ਹੈ।
1% ਵੀ ਕੱਢ ਦੇਵੇ।
ਬਾਈ ਉਹਨਾਂ ਦਾ ਪਿਓਰ ਦੁੱਧ ਆ, ਪਿਓਰ ਖੋਆ, ਪਿਓਰ ਇਹ ਘਿਓ। ਤੇ ਬਾਈ ਕਹਿੰਦਾ ਵੀ ਜੇ ਕੋਈ ਮਿਲਾਵਟ ਕੱਢ ਦੇਵੇ ਤਾਂ ਉਹਨੂੰ ਲੱਖ ਰੁਪਈਆ ਇਨਾਮ ਵੀ ਦੇ ਦਾਂਗੇ। ਕਿਉਂ? ਕਿਉਂਕਿ ਸਾਰੀਆਂ ਮੱਝਾਂ ਬਾਈ ਉਹਨਾਂ ਦੇ ਕੋਲ ਰੱਖੀਆਂ ਹੋਈਆਂ ਨੇ, ਸਾਰੇ ਸਰਕਲ ਦੇ ਵਿੱਚ ਨੇ, ਜਿਵੇਂ ਫਰੈਂਡ ਸਰਕਲ ਆ, ਆਪਣੇ ਚਾਚੇ ਤਾਏ ਨੇ ਜਾਂ ਹੋਰ ਪਿੰਡ ਦੇ ਵਿੱਚ ਆਲੇ ਦੁਆਲੇ ਆਪਾਂ ਦੇਖਦੇ ਆ। ਤੇ ਵੀਰੇ, ਹੋਰ ਇਹ ਤੋਂ ਬਿਨਾਂ ਟਾਈਮਿੰਗ ਕੀ ਰਹਿੰਦੀ ਆ ਆਪਣੀ ਡੇਅਰੀ ਖੁੱਲਣ ਦੀ ਤੇ ਬੰਦ?
ਸੁਬਾਹ 6:30 ਤੋਂ 8:30।
ਠੀਕ ਹੈ ਜੀ।
ਸ਼ਾਮ ਨੂੰ 5 ਤੋਂ 7 ਬਸ।
ਸ਼ਾਮ ਨੂੰ 5 ਵਜੇ ਤੋਂ 7 ਵਜੇ ਤੱਕ।
ਹਾਂਜੀ।
ਬਾਕੀ ਤੁਹਾਡਾ ਨੰਬਰ ਸਕਰੀਨ ਤੇ ਆ, ਬਾਕੀ ਜੇ ਕਿਸੇ ਆਪਣੇ ਸੱਜਣ ਮਿੱਤਰ ਨੇ ਸੰਪਰਕ ਕਰਨਾ ਹੋਇਆ ਤਾਂ ਉਹ ਵੀਰ ਉਹਨਾਂ ਨਾਲ ਸੰਪਰਕ ਕਰਕੇ ਇੱਥੋਂ ਬਾਈ ਉਹਨਾਂ ਤੋਂ ਸਮਾਨ ਲੈ ਸਕਦਾ। ਤੇ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ ਹਨਾ, ਤੇ ਵਧੀਆ ਜਾਣਕਾਰੀ ਆ ਜਿਹੜੀ ਆਪਣੇ ਗਾਹਕਾਂ ਤੱਕ ਵੀਰ ਉਹਨਾਂ ਨੇ ਸਾਂਝੀ ਕੀਤੀ ਆ। ਵੀਰ ਦਲਜੀਤ ਇਸ ਸਮੇਂ ਆਪਣੇ ਨਾਲ ਸੀਗੇ ਦਲਜੀਤ ਮਿਲਕ ਡੇਅਰੀ ਤੋਂ। ਕਿਵੇਂ ਸ਼ੁੱਧ ਸਮਾਨ ਆ ਜਿਹੜਾ ਉਹ ਤਿਆਰ ਹੋ ਰਿਹਾ, ਆਪਾਂ ਨੇ ਇਸ ਵੀਡੀਓ ਦੇ ਵਿੱਚ ਦੇਖਿਆ। ਤੁਸੀਂ ਇੱਥੋਂ ਤੱਕ ਵੀਡੀਓ ਨੂੰ ਜੇ ਦੇਖ ਚੁੱਕੇ ਹੋ ਤਾਂ ਲਾਈਕ ਕਰ ਲਿਓ, ਵਧੀਆ ਜਿਹਾ ਕਮੈਂਟ ਜ਼ਰੂਰ ਕਰਿਓ, ਕਿਉਂਕਿ ਖੇਤੀਬਾੜੀ ਦੇ ਨਾਲ ਵੀਰ ਨੇ ਡੇਅਰੀ ਦੇ ਕਿੱਤੇ ਨੂੰ ਪ੍ਰੋਫੈਸ਼ਨਲੀ ਅਡਾਪਟ ਕੀਤਾ। ਆਪਾਂ ਇਸ ਵੀਡੀਓ ਦੇ ਵਿੱਚ ਇਹ ਵੀ ਦੇਖਿਆ, ਵੀਰ ਵਧਾਈ ਦਾ ਪਾਤਰ ਵੀ ਆ। ਜੇ ਕੋਈ ਲਫ਼ਜ਼ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਖਿਮਾ ਦੇ ਜਾਚਕ ਆ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੇਂ ਵਿਸ਼ੇ ਨਾਲ। ਜਦ ਤੱਕ ਬਾਈ ਉਹਨਾਂ ਦੀਆਂ ਪਿੰਨੀਆਂ ਦਾ ਆਪਾਂ ਸਵਾਦ ਦੇਖ ਲਈਏ। ਬਣੇ ਰਹੋ ਆਪਣੇ ਚੈਨਲ ਨਾਲ। ਧੰਨਵਾਦ।